ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਕਿ ਜਿਹੜਾ ਆਈਟੀਸੀ ਕਪੂਰਥਲਾ ਦੇ ਵਿੱਚ ਜਿਹੜੀ ਇਹ ਫੈਕਟਰੀ ਆ, ਜਿੱਥੇ ਆਪਣੇ ਪੰਜਾਬ ਦੇ ਅਨੇਕਾਂ ਨੌਜਵਾਨ ਕੰਮ ਕਰਦੇ ਆ, ਸਾਡਾ ਇਸ ਫੈਕਟਰੀ ਨਾਲ ਕੋਈ ਰੌਲਾ ਨਹੀਂ, ਨਾ ਅਸੀਂ ਸਾਡੀ ਇਸ ਫੈਕਟਰੀ ਨਾਲ ਕੋਈ ਲੈਣ ਦੇਣ ਹੈ, ਕੋਈ ਦਿੱਕਤ ਆ। ਬਹੁਤ ਲੋਕ ਕਹਿ ਦਿੰਦੇ ਆ ਵੀ ਇਹਨਾਂ ਨੇ ਆਪਣੇ ਬੱਚਿਆਂ ਨੂੰ ਰੁਜ਼ਗਾਰ ਦਿੱਤਾ। ਅਸੀਂ ਕਹਿੰਦੇ ਠੀਕ ਹੈ, ਫੈਕਟਰੀ 'ਚ ਸਾਡੇ ਬਹੁਤ ਮੁੰਡਿਆਂ ਨੂੰ ਰੁਜ਼ਗਾਰ ਦਿੱਤਾ, ਕੰਮ ਦਿੱਤਾ, ਅਸੀਂ ਧੰਨਵਾਦ ਕਰਦੇ ਹਾਂ, ਪਰ ਅਸੀਂ ਕਹਿੰਦੇ ਰੁਜ਼ਗਾਰ ਦੇ ਨਾਲ ਬਣਦੀ ਇੱਜ਼ਤ ਵੀ ਦਿੱਤੀ ਜਾਵੇ, ਜਿਹੜਾ ਸਾਡਾ ਹੱਕ ਬਣਦਾ। ਆਮ ਕਾਨੂੰਨ ਆ ਵੀ ਜੇ ਜਿਹੜੇ ਏਰੀਏ ਦੇ ਵਿੱਚ ਫੈਕਟਰੀ ਲੱਗੀ, 50%, 70% ਉਸ ਏਰੀਏ ਦੇ ਜਿਹੜੇ ਨੌਜਵਾਨ ਆ ਉਹਨਾਂ ਨੂੰ ਕੰਮ ਦੇਣਾ ਹੁੰਦਾ। ਚਲੋ ਸਾਡੇ ਬੱਚਿਆਂ ਨੂੰ ਕੰਮ ਦਿੱਤਾ, ਅਸੀਂ ਧੰਨਵਾਦ ਕਰਦੇ ਇਹਨਾਂ ਦਾ, ਪਰ ਨਾਲ ਦੀ ਨਾਲ ਜਿਹੜਾ ਇਹ ਸਾਡੇ ਬੱਚਿਆਂ ਨੂੰ ਉੱਚੀ ਪੋਸਟ 'ਤੇ ਬੈਠੇ ਜਿਹੜੇ ਬਾਹਰਲੀ ਸਟੇਟ ਦੇ ਯੂਪੀ ਬਿਹਾਰ ਦੇ ਮੈਨੇਜਰ ਆ, ਉਹ ਸਾਡੀਆਂ ਬੱਚੀਆਂ ਦੇ ਸਾਹਮਣੇ, ਸਾਡੇ ਏਰੀਏ ਦੀਆਂ ਕੁੜੀਆਂ ਦੇ ਸਾਹਮਣੇ ਜਾਣ ਬੁੱਝ ਕੇ ਸਾਡੇ ਨੌਜਵਾਨਾਂ ਨੂੰ ਜਲੀਲ ਕਰਦੇ ਆ, ਤਾਂ ਕਿ ਇੱਕ ਉਹ ਧੌਂਸ ਜਮਾ ਸਕਣ। ਇਹਨਾਂ ਦੇ ਸਿਰ 'ਤੇ ਜਿਹੜੀ ਇਹਨਾਂ ਦੀ ਵੱਡੀ ਕੰਪਨੀ, ਉਹਨਾਂ ਦਾ ਹੱਥ ਆ। ਇੱਕ ਸਾਡਾ ਨੌਜਵਾਨ ਪੰਜਾਬ ਦਾ ਅੱਜ 10 ਦਿਨਾਂ ਤੋਂ ਬੈਠਾ ਭੁੱਖ ਹੜਤਾਲ 'ਤੇ। ਪਹਿਲਾਂ ਉਹਨੇ ਧਰਨਾ ਦਿੱਤਾ, ਹੁਣ 5 ਦਿਨ ਤੋਂ ਭੁੱਖ ਹੜਤਾਲ 'ਤੇ ਆ ਉਹ। ਨਾ ਉਹਨੇ ਰੋਟੀ ਖਾਧੀ, ਬੁਰਾ ਹਾਲ ਹੈ ਉਸ ਨੌਜਵਾਨ ਦਾ। ਉਹਦੇ ਨਾਲ 5 ਨੌਜਵਾਨ ਹੋਰ ਜਿਹੜੇ ਭੁੱਖ ਹੜਤਾਲ 'ਤੇ ਬੈਠੇ ਆ। ਜੇ ਉਹ ਨੌਜਵਾਨ ਰਾਹੁਲ ਗੋਰਾ ਤੇ ਹੋਰ ਜਿਹੜੇ ਨੌਜਵਾਨ ਆ, ਮੈਨੂੰ ਉਹਨਾਂ ਦਾ ਨਾਂ ਨਹੀਂ ਪਤਾ, ਜੇ ਉਹਨਾਂ ਨੂੰ ਕੁਛ ਵੀ ਹੋ ਜਾਂਦਾ ਵੇ, ਆਈਟੀਸੀ ਜਿਹੜੀ ਫੈਕਟਰੀ ਆ ਇਹ ਜ਼ਿੰਮੇਵਾਰ ਹੋਊਗੀ। ਜਿਹੜੇ ਭਈਏ ਨੇ ਉਹਨਾਂ ਨੂੰ ਗਾਲ ਕੱਢੀ ਆ, ਸਾਨੂੰ ਨਹੀਂ ਪਤਾ ਉਹ ਮੈਨੇਜਰ ਦੀ ਪੋਸਟ 'ਤੇ ਸੀ, HR post 'ਤੇ ਜਾਂ ਕੀ ਪੋਸਟ 'ਤੇ ਸੀ, ਸਾਨੂੰ ਇਸ ਗੱਲ ਨਾਲ ਕੋਈ ਲੈਣ ਦੇਣ ਨਹੀਂ। ਉਹ ਨੌਜਵਾਨ ਉੱਦਣ ਦਾ ਭੁੱਖ ਹੜਤਾਲ 'ਤੇ ਬੈਠਾ, ਜਿਹੜਾ ਵੀ ਉਹ ਜ਼ਿੰਮੇਵਾਰ ਆ, ਨਾਲੇ ਤਾਂ ਤੁਸੀਂ ਉਹਨੂੰ ਜਲੀਲ ਕੀਤਾ, ਨਾਲੇ ਨੌਕਰੀ ਤੋਂ ਕੱਢਿਆ। ਤੁਸੀਂ ਕਹਿੰਦੇ ਅਸੀਂ ਕੱਢਿਆ ਨਹੀਂ, ਅਸੀਂ ਬਦਲੀ ਕਰਤੀ। ਤੁਹਾਨੂੰ ਨਹੀਂ ਪਤਾ ਵੀ 10-12 ਹਜ਼ਾਰ ਤਨਖਾਹ 'ਤੇ ਉਹ ਰਾਜਪੁਰੇ ਕਿੱਥੋਂ ਰਹੂਗਾ? ਉਹਦੇ ਤੋਂ ਰਹਿਣ ਬਹਿਣ ਦਾ, ਰੋਟੀ ਦੇ ਖਰਚੇ ਨਹੀਂ ਪੂਰੇ ਹੋਣੇ। ਤੁਸੀਂ ਪੰਜਾਬੀਆਂ ਨੂੰ ਤਰੀਕੇ ਨਾਲ ਜਲੀਲ ਕਰਦੇ ਆ, ਤੁਸੀਂ ਤਰੀਕਾ ਸਿੱਖ ਲਿਆ ਏ ਵੀ ਕਿੱਦਾਂ ਜਲੀਲ ਕਰਨਾ। ਅਸੀਂ ਬੇਰੁਜ਼ਗਾਰ ਰਹਿ ਸਕਦੇ ਹਾਂ ਅਸੀਂ, ਪਰ ਤੁਹਾਡੇ ਕੋਲ ਜਲੀਲ ਨਹੀਂ ਹੋਣਾ। ਉਹ ਨੌਜਵਾਨ ਜਿਹੜਾ, ਮੇਰੀ ਉਹਦੇ ਨਾਲ ਗੱਲ ਹੋਈ ਸੀ, ਉਹ ਕਹਿੰਦਾ ਭਾਜੀ ਮੈਂ ਇੱਥੇ ਕੰਮ ਨਹੀਂ ਕਰਨਾ। ਰਾਹੁਲ ਉਹਦਾ ਨਾਮ ਆ, ਭੁਲੱਥ ਦੇ ਕੋਲ ਉਹਦਾ ਪਿੰਡ ਆ, ਉਹ ਮਨਾਰ ਪਿੰਡ ਆ ਉਹਦਾ। ਕਹਿੰਦਾ ਮੈਂ ਜਲੀਲ ਨਹੀਂ ਹੋਣਾ, ਮੈਂ ਇੱਥੇ ਕੰਮ ਕਰਾਂ ਚਾਹੇ ਨਾ ਕਰਾਂ, ਪਰ ਜਿਹੜੇ ਭਈਏ ਨੇ ਮੈਨੂੰ ਕੁੜੀਆਂ ਮੁੰਡਿਆਂ ਸਾਹਮਣੇ ਜਲੀਲ ਕੀਤਾ, ਉਹ ਮੇਰੇ ਕੋਲ ਮਾਫੀ ਆ ਕੇ ਮੰਗੇ। ਅਸੀਂ ਆਈਟੀਸੀ ਨੂੰ ਜਿਹੜੀ ਇਹ ਕਪੂਰਥਲੇ ਆ, ਇਹਨੂੰ 24 ਤਰੀਕ ਤੱਕ ਦਾ ਟਾਈਮ ਦਿੱਤਾ ਵਾ। ਜੇ 24 ਤਰੀਕ ਤੱਕ ਉਹ ਜਿਹਨੇ ਇਹਨੂੰ ਗਾਲ ਕੱਢੀ ਸੀ ਸਾਡੇ ਪੰਜਾਬੀਆਂ ਨੂੰ, ਸਾਡੇ ਕੁੜੀਆਂ ਮੁੰਡਿਆਂ ਨੂੰ ਜਿਹੜਾ ਰੋਜ਼ ਜਲੀਲ ਕਰਦਾ, ਪਤਾ ਨਹੀਂ ਉਹ ਮੈਨੇਜਰ HR ਕੌਣ ਆ, ਜੇ ਉਹ ਇਹ ਮਾਫੀ ਨਹੀਂ ਮੰਗਦਾ ਤੇ ਜਿਹੜਾ ਇਹ ਸੰਘਰਸ਼ ਤਿੱਖਾ ਕਰੂਗਾ, ਤਿੱਖਾ ਕਰਾਂਗੇ ਅਸੀਂ। ਜਿਹੜੀ ਇਹ ਫੈਕਟਰੀ ਆ, ਇਹਦੇ ਜਿਹੜੇ ਮਾਲਕ ਆ ਜਾਂ ਮੈਨੇਜਰ ਆ, ਉਹਨਾਂ ਨੂੰ ਅਸੀਂ ਅਕਲ ਦੇਵਾਂਗੇ ਵੀ ਪੰਜਾਬੀਆਂ ਨਾਲ ਸਾਨੂੰ ਸਾਡੇ ਜਾਂ ਜਿਹੜੇ ਮੁੰਡੇ ਕੁੜੀਆਂ ਬੇਰੁਜ਼ਗਾਰ ਆ, ਜਿਨ੍ਹਾਂ ਦਾ ਤੁਸੀਂ ਫੈਕਟਰੀ 'ਚ ਕੰਮ ਦੇ ਕੇ ਮਜ਼ਾਕ ਬਣਾਉਂਦੇ ਆ, ਜਿਨ੍ਹਾਂ ਦਾ ਤੁਸੀਂ ਉੱਪਰਲੀਆਂ ਪੋਸਟਾਂ ਤੇ ਤੁਹਾਡੇ ਜਿਹੜੇ ਦਲਾਲ ਆ ਕਾਰਪੋਰੇਟ ਘਰਾਣਿਆਂ ਦੇ, ਜਿਹੜੇ ਯੂਪੀ ਬਿਹਾਰ ਦੇ ਗੁੰਡੇ ਆ, ਉਹਨਾਂ ਨੂੰ ਤੁਸੀਂ ਲਿਆ ਕੇ ਉੱਪਰਲੀਆਂ ਪੋਸਟਾਂ ਤੇ ਰੱਖੋਗੇ ਤੇ ਥੱਲੇ ਵਰਕਰਾਂ ਨੂੰ, ਸਾਨੂੰ, ਸਾਡੇ ਪੰਜਾਬੀਆਂ ਕੁੜੀਆਂ ਮੁੰਡਿਆਂ ਨੂੰ ਜਲੀਲ ਕਰੋਗੇ ਤੁਸੀਂ। ਅਸੀਂ ਇਹ ਕਦੀ ਬਰਦਾਸ਼ਤ ਨਹੀਂ ਕਰਨਾ। ਕੋਈ ਉਹਨਾਂ ਨੌਜਵਾਨਾਂ ਨਾਲ ਕੋਈ ਸਰਕਾਰ ਕੋਈ ਖੜੇ ਨਾ ਖੜੇ, ਮੈਂ ਤਾਂ ਮੇਰੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ, Punjab State Road Worker CITU union, ਟੂਲਾਂ ਵਾਲੀ ਯੂਨੀਅਨ, ਬੱਸਾਂ ਦੀ ਯੂਨੀਅਨ, ਜਿੰਨੀਆਂ ਪ੍ਰਾਈਵੇਟਾਂ ਯੂਨੀਅਨਾਂ ਜਿਹੜੀਆਂ ਮੇਰੀ ਜਾਂ ਮੇਰੇ ਸਾਥੀਆਂ ਨਾਲ ਜੁੜੀਆਂ ਹੋਈਆਂ, ਅਸੀਂ ਸਾਰੀਆਂ ਯੂਨੀਅਨਾਂ ਆਈਟੀਸੀ ਨੂੰ ਵਾਰਨਿੰਗ ਦਿੰਦੀਆਂ, ਜੇ ਉਸ ਨੌਜਵਾਨ ਨੂੰ ਕੁਝ ਹੋ ਗਿਆ, ਅੱਜ ਪੰਜਵਾਂ ਦਿਨ ਉਹਦੀ ਭੁੱਖ ਹੜਤਾਲ ਦਾ, ਅਸੀਂ ਇਹਨਾਂ ਨੂੰ ਜਿਹੜੀ ਅਕਲ ਸਾਡੇ ਵੱਡੇ ਵਡੇਰਿਆਂ ਨੇ ਮੁਗਲਾਂ ਨੂੰ ਦਿੱਤੀ ਸੀ, ਜਿਹੜੀ ਅਕਲ ਸਾਡੇ ਵੱਡੇ ਵਡੇਰਿਆਂ ਨੇ ਅੰਗਰੇਜ਼ਾਂ ਨੂੰ ਦਿੱਤੀ ਸੀ, ਐਸੀ ਅਕਲ ਦੇਵਾਂਗੇ ਵੀ ਆਉਣ ਵਾਲੀਆਂ ਨਸਲਾਂ ਯਾਦ ਰੱਖਣਗੀਆਂ। ਅਸੀਂ ਫੇਰ ਕਹਿੰਦੇ ਹਾਂ, ਅਸੀਂ ਕਿਸੇ ਫੈਕਟਰੀ ਦੇ ਖਿਲਾਫ ਨਹੀਂ, ਜਿਹੜੇ ਸਾਡੇ ਪੰਜਾਬ ਦੇ ਪੰਜਾਬੀਆਂ ਨੂੰ ਰੁਜ਼ਗਾਰ ਦੇ ਰਹੇ ਆ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਪਰ ਕੰਮ ਦੇ ਨਾਲ ਨਾਲ ਅਸੀਂ ਇੱਜ਼ਤ ਦੇ ਵੀ ਹੱਕਦਾਰ ਹਾਂ। ਜਿੰਨੀਆਂ ਵੀ ਪੰਜਾਬ 'ਚ ਫੈਕਟਰੀਆਂ ਜਾਂ ਹੋਰ ਪ੍ਰਾਈਵੇਟ ਕੰਮ ਆ, ਉਹਨਾਂ ਦੇ ਮਾਲਕਾਂ ਨੂੰ ਬੇਨਤੀ ਆ ਵੀ ਸਾਡੇ ਬੱਚਿਆਂ ਨੂੰ ਤਨਖਾਹ ਦੇ ਨਾਲ ਇੱਜ਼ਤ ਵੀ ਦਿਓ। ਉਹ ਮੁੰਡਾ ਕਹਿੰਦਾ ਵੀ ਮੈਂ ਪੈਸਾ ਨਹੀਂ ਕੋਈ ਲੈਣਾ, ਮੈਨੂੰ ਕੰਮ ਤੋਂ ਹਟਾਤਾ, ਕੋਈ ਗੱਲ ਨਹੀਂ, ਪਰ ਜਿਹਨੇ ਮੈਨੂੰ ਗਾਲ ਕੱਢੀ ਆ ਉਹ ਮਾਫੀ ਮੰਗੇ। ਇਹ ਸੂਰਮਿਆਂ ਯੋਧਿਆਂ ਦੇ ਬੱਚੇ ਆ, ਇਹਨਾਂ ਨੇ ਇੱਦਾਂ ਤੁਹਾਡੀ ਤੁਸੀਂ ਕਰੋਗੇ, ਰੁਜ਼ਗਾਰ ਦੇ ਨਾਂ ਤੇ ਗੁਲਾਮੀ ਕਰਾਓਗੇ, ਇਹ ਬੰਧੂਆ ਮਜ਼ਦੂਰੀ ਇਹਨਾਂ ਨੇ ਨਹੀਂ ਕਰਨੀ। ਸੋ ਸਾਰਿਆਂ ਨੂੰ ਬੇਨਤੀ ਹੈ ਵੀ 24 ਤਰੀਕ ਨੂੰ 3 ਵਜੇ ਜਾਂ 12 ਵਜੇ ਜਿਹੜੇ ਵੀ ਆਈਟੀਸੀ ਫੈਕਟਰੀ ਨੌਜਵਾਨ, ਜਿਹੜੇ ਵੀ ਸਾਡੀ ਜਥੇਬੰਦੀ ਦੇ ਆਗੂ ਸਾਰੇ ਪਹੁੰਚਣ। ਉਹ ਭੁੱਖ ਹੜਤਾਲ ਤੇ ਬੱਚਾ ਬੈਠਾ, ਉਹ ਤੁਹਾਡਾ ਪੰਜਾਬੀਆਂ ਦਾ ਬੱਚਾ, ਮਜ਼ਦੂਰਾਂ ਦਾ ਬੱਚਾ, ਬੇਰੁਜ਼ਗਾਰ ਜਿਹੜੇ ਨੌਜਵਾਨ ਆ, ਉਹਨਾਂ ਨਾਲ ਜਿਹੜਾ ਨੌਕਰੀ ਦੇ ਨਾਂ ਤੇ ਇਹ ਜਿਹੜੇ ਜਲੀਲ ਕਰਦੇ ਆ ਜਾਂ ਮਜ਼ਾਕ ਕਰਦੇ ਆ, ਕਿਉਂਕਿ ਉੱਚੀਆਂ ਸਾਡੇ ਜਿਹੜੇ ਬੱਚੇ ਪੰਜਾਬੀ ਉਹ ਵੀ ਮੈਨੇਜਮੈਂਟ ਕਰ ਸਕਦੇ ਆ, ਉਹ ਵੀ ਉੱਚੀਆਂ ਪੋਸਟਾਂ ਤੇ ਰਹਿ ਸਕਦੇ ਆ, ਪਰ ਤੁਸੀਂ ਬਾਹਰਲਿਆਂ ਨੂੰ ਉੱਚੀ ਪੋਸਟ ਦੇ ਕੇ ਸਾਨੂੰ ਇਹ ਜਲੀਲ ਕਰਾਉਣਾ ਬੰਦ ਕਰ ਦਿਓ। ਅਸੀਂ 24 ਤਰੀਕ ਨੂੰ ਅੱਜ ਤੋਂ ਅਸੀਂ ਉਹ ਜਿਹੜਾ ਨੌਜਵਾਨ ਆ ਉਹਦੇ ਨਾਲ ਖੜੇ ਆ, ਤੇ ਅਸੀਂ ਹੋਰ ਵੀ ਜੇ ਕਿਸੇ ਪੰਜਾਬੀ ਨੌਜਵਾਨ ਨਾਲ ਨੌਕਰੀ ਦੇ ਨਾਂ ਤੇ ਜਾਂ ਜਲੀਲ ਕਰਨ ਦੀ ਕੋਸ਼ਿਸ਼ ਕਰਨਗੇ, ਅਸੀਂ ਇਹ ਬਿਲਕੁਲ ਨਹੀਂ ਬਰਦਾਸ਼ਤ ਕਰਾਂਗੇ। ਅਸੀਂ ਆਪਣੇ ਨੌਜਵਾਨ ਆਪਣੇ ਲੋਕਾਂ ਨਾਲ ਖੜਦੇ ਹਾਂ, ਖੜਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।
ਮੇਰਾ ਨਾਮ ਰਾਹੁਲ ਕੁਮਾਰ, ਸਨ of Raman Kumar, ਮਿਲੀ ਮੁਰਾਰ ਪਿੰਡ ਤੋਂ ਮੈਂ ਬਿਲੋਂਗ ਕਰਦਾ। ਮੇਰਾ ਸਾਥੀ ਸੌਰਵ ਕੁਮਾਰ ਪਿੰਡ ਮਰਾਰ ਤੋਂ, ਇਹ ਵੀ ਬਿਲੋਂਗ ਕਰਦਾ। ਮੈਂ ਆਈਟੀਸੀ ਕੰਪਨੀ ਦੇ ਵਿੱਚ ਕੰਮ ਕਰਦਾ। ਮੇਰਾ ਅਹੁਦਾ ਸੁਪਰਵਾਈਜ਼ਰ ਦਾ।
ਸਾਡੀ ਕੰਪਨੀ ਸ਼੍ਰੀ ਸਾਈਂ ਦੇ ਠੇਕੇਦਾਰ ਦੇ ਨਾਲ ਹੀ ਕੰਮ ਕਰਦੇ ਹਾਂ ਅਤੇ ਆਹ ਮੇਰਾ ਇਹ ਹੈਲਪਰ ਆ ਮੁੰਡਾ ਸੌਰਵ ਕੁਮਾਰ ਮੇਰਾ। ਅਤੇ ਸਾਡਾ ਸ਼ਨੀਵਾਰ ਨੂੰ ਇੱਥੇ ਕੰਮ ਕਰਦੇ ਸੀ, ਦੋਵੇਂ ਜਾਣੇ ਕੰਮ ਕਰਦੇ ਪਏ ਸੀ ਅਤੇ ਇੱਕ ਐਮਈ ਨੇ ਆਣ ਕੇ ਮੇਰੇ ਹੈਲਪਰ ਨੂੰ ਗਾਲੀ ਗਲੋਚ ਕੀਤਾ ਅਤੇ ਉਹਦੇ ਨਾਲ ਇਹ ਬਹਿਸਿਆ ਅਤੇ ਬਹਿਸਣ ਤੋਂ ਬਾਅਦ ਮੈਂ ਦੋਵਾਂ ਨੂੰ ਹਟਾ ਤਾ ਅਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਕੰਮ ਦੇ ਵਿੱਚ ਊਚ ਨੀਚ ਹੁੰਦੀ ਰਹਿੰਦੀ ਹੈ, ਚਲੋ ਕੋਈ ਗੱਲ ਨਹੀਂ। ਪਰ ਇਹਨਾਂ ਨੇ ਸਾਨੂੰ ਅਗਲੇ ਦਿਨ ਡਿਊਟੀ ਤੋਂ ਆਉਣ ਤੋਂ ਮਨ੍ਹਾ ਕਰਤਾ ਕਿ ਤੁਸੀਂ ਅੱਜ ਤੋਂ ਬਾਅਦ ਡਿਊਟੀ 'ਤੇ ਨਹੀਂ ਆਉਣਾ। ਅਤੇ ਅਸੀਂ ਇਹਨਾਂ ਨੂੰ ਪੁੱਛਿਆ ਕਿ ਡਿਊਟੀ 'ਤੇ ਕਿਉਂ ਨਹੀਂ ਆਉਣਾ? ਇਹ ਕਹਿੰਦੇ ਸਾਡਾ ਤੁਹਾਡੇ ਨਾਲ ਕੋਈ ਕੰਮ ਨਹੀਂ ਆ ਬੋਲਣ ਦਾ। ਅਤੇ ਮੈਂ ਕਿਹਾ ਕਿਉਂ? ਕਹਿੰਦੇ ਤੁਸੀਂ ਠੇਕੇਦਾਰ ਦੇ ਬੰਦੇ ਆ, ਠੇਕੇਦਾਰ ਨਾਲ ਗੱਲ ਕਰੋ। ਅਤੇ ਮੈਂ ਫਿਰ ਠੇਕੇਦਾਰ ਨਾਲ ਗੱਲ ਕੀਤੀ ਆਪਣੇ ਨਾਲ। ਪਹਿਲਾਂ ਠੇਕੇਦਾਰ ਨੇ 4-5 ਦਿਨ ਮੇਰਾ ਫੋਨ ਨਹੀਂ ਚੱਕਿਆ ਅਤੇ ਜਦੋਂ ਉਹਨਾਂ ਨੇ ਫੋਨ ਮੇਰਾ ਚੱਕਿਆ ਤਾਂ ਉਹ ਮੈਨੂੰ ਕਹਿੰਦੇ ਕਿ ਤੁਹਾਨੂੰ ਕੱਢਿਆ ਨਹੀਂ ਆ, ਤੁਹਾਡੀ ਰਾਜਪੁਰੇ ਬਦਲੀ ਕਰ ਦਿੱਤੀ ਗਈ ਆ। ਅਤੇ ਮੈਂ ਉਹਨਾਂ ਨੂੰ ਕਿਹਾ ਸਰ ਜੀ, ਮੈਨੂੰ ਮੇਰੀ ਗਲਤੀ ਦੱਸ ਦਿਓ ਕੀ ਆ ਅਤੇ ਮੇਰੇ ਹੈਲਪਰ ਦੀ ਗਲਤੀ ਦੱਸ ਦਿਓ ਕੀ ਆ, ਅਸੀਂ ਆਪਣੇ ਹੱਸਦੇ ਹੱਸਦੇ ਉੱਥੇ ਚੱਲ ਜਾਂਗੇ, ਪਰ ਸਾਡੀ ਗਲਤੀ ਦੱਸੋ ਕੀ ਆ, ਸਾਨੂੰ ਵੀਡੀਓ ਦਿਖਾਈ ਜਾਵੇ। ਵੀਡੀਓ ਇਹਨਾਂ ਦੇ ਕੋਲ ਬਕਾਇਦਾ ਬਣੀ ਪਈ ਆ, ਉਹਦੇ ਵਿੱਚ ਸਾਰੀ ਗਲਤੀ ਐਮਈ ਦੀ ਆ। ਉਹਨੇ ਗਾਲ ਕੱਢੀ ਆ, ਭੈਣ ਚੋ ਪੰਜਾਬੀ ਕੰਮ ਨਹੀਂ ਕਰਤੇ, ਹੋਰ ਵੀ 2-3 ਗਾਲਾਂ ਕੱਢੀਆਂ ਅਤੇ ਇਹ ਹੁਣ ਸਾਨੂੰ ਵੀਡੀਓ ਨਹੀਂ ਦਿਖਾਉਂਦੇ, ਸਾਨੂੰ ਨਜਾਇਜ਼ ਬਾਹਰ ਕੱਢਿਆ ਇਹਨਾਂ ਨੇ। ਉਸ ਤੋਂ ਬਾਅਦ ਸਾਡੀ ਕਿਸੇ ਇਲਾਕੇ ਨੇ ਬੰਦੇ ਨੇ ਬਾਂਹ ਨਹੀਂ ਫੜੀ, ਇਹਨਾਂ ਨੇ ਸਾਰੇ ਖਰੀਦੇ ਹੋਏ ਬੰਦੇ ਆ। ਉਹ ਤੋਂ ਬਾਅਦ ਸਾਡੀ ਨਛੱਤਰ ਬਾਈ ਜੀ ਨੇ ਸਾਡੀ ਬਾਂਹ ਫੜੀ ਅਤੇ ਸਾਨੂੰ ਉਹਨਾਂ ਨੇ ਹੱਲਾਸ਼ੇਰੀ ਦਿੱਤੀ ਕਿ ਅਸੀਂ ਤੁਹਾਡੇ ਨਾਲ ਆ, ਜਿੰਨੇ ਵੀ ਕਿਸਾਨ ਬੰਦੀਆਂ ਨਾਲ ਆ। ਅਤੇ ਭਾਈ ਹੁਣੀ ਕਹਿੰਦੇ ਸਾਡਾ ਵੀ ਤੁਹਾਡੇ ਨਾਲ ਆਸ਼ੀਰਵਾਦ ਤੁਹਾਡੇ ਨਾਲ ਆ। ਅਤੇ ਉਹਨਾਂ ਨੇ ਸਾਨੂੰ ਇੱਥੇ ਧਰਨੇ 'ਤੇ ਬਿਠਾਇਆ। ਅਸੀਂ 11 ਤਰੀਕ ਦੇ ਧਰਨੇ 'ਤੇ ਬੈਠੇ ਹੋਏ ਆ ਇੱਥੇ IT ਦੇ ਸਾਹਮਣੇ।
ਜਿਹੜੀ ਗਾਲ ਕੱਢੀ।
ਸਾਨੂੰ ਕਿਸੇ ਨੇ ਕੁਛ ਨਹੀਂ ਪੁੱਛਿਆ ਜੀ ਇੱਥੇ ਹਾਲੇ ਤੱਕ, ਨਾ ਸਾਡੇ ਕੋਲ ਕੋਈ ਆਇਆ। ਅਤੇ ਮੈਨੂੰ ਇਹੀ ਕਹਿੰਦੇ ਆ ਕਿ ਤੁਸੀਂ ਰਾਜਪੁਰੇ ਚੱਲ ਜਾਓ। ਮੈਂ ਕਿਹਾ ਅਸੀਂ ਰਾਜਪੁਰੇ ਨਹੀਂ ਜਾਣਾ। ਉਹ ਤੋਂ ਬਾਅਦ ਜਦੋਂ ਸਾਡੀ 5-6 ਦਿਨ ਭੁੱਖ ਇੱਥੇ ਧਰਨੇ 'ਤੇ ਬੈਠੇ ਕੋਈ ਸੁਣਵਾਈ ਹੋਈ। ਅਸੀਂ 18 ਤਰੀਕ ਤੋਂ ਦੋਵੇਂ ਜਾਣੇ ਧਰਨੇ 'ਤੇ ਭੁੱਖ ਹੜਤਾਲ 'ਤੇ ਬਹਿ ਗਏ ਹਾਂ ਅਤੇ 2-3 ਬੰਦੇ, 4 ਬੰਦੇ ਮੇਰੇ ਸਾਥੀ ਆ ਜਿਹੜੇ ਸਾਡੇ ਨਾਲ ਰੋਜ਼ ਆਣ ਕੇ ਸਹਿਯੋਗ ਕਰਦੇ ਆ ਅਤੇ ਸਾਡੀ ਆਣ ਕੇ ਸਾਨੂੰ ਪਾਣੀ ਪੂਣੀ ਮਾੜਾ ਮੋਟਾ ਪਿਆਉਂਦੇ ਆ। ਅਤੇ ਬਾਕੀ ਆਪਣਾ ਇਹਨਾਂ ਨਾਲ ਕਿ ਇਹਨਾਂ ਨੇ ਸਾਨੂੰ ਗਾਲ ਕੱਢੀ, ਸਾਡੇ ਕੋਲ ਆਣ ਕੇ ਗੇਟ 'ਤੇ ਮਾਫੀ ਮੰਗੇ। ਜੇ ਸਾਨੂੰ ਕੰਮ 'ਤੇ ਨਹੀਂ ਰੱਖਣਾ ਨਾ ਰੱਖਣ, ਪਰ ਸਾਡੇ ਕੋਲ ਗੇਟ 'ਤੇ ਆਣ ਕੇ ਮਾਫੀ ਮੰਗ ਕੇ ਜਾਣ। ਇਹ ਮਿੰਟ।
ਜਿਹੜੀ ਤੁਹਾਨੂੰ ਗਾਲ ਕੱਢੀ ਗਈ ਕੰਮ ਕਰਦੇ ਦੌਰਾਨ, ਗਾਲ ਕੱਢਣ ਦਾ ਕਾਰਨ ਕੀ ਸੀ?
ਹਾਂ,
ਕਿਹਨਾਂ ਨੇ ਗਾਲ ਕੱਢੀ?
ਸਾਡਾ ਪਲਾਂਟ ਇੰਚਾਰਜ ਸੀ ਜਿਹਨੇ ਗਾਲ ਕੱਢੀ, ਉਹ ਕਹਿੰਦਾ ਬੈਂਚ ਚੋਦ ਪੰਜਾਬੀ ਕੰਮ ਨਹੀਂ ਕਰਤੇ।
ਉਹ ਬਿਹਾਰੀ ਹੈ, ਪ੍ਰਵਾਸੀ ਹੈ?
ਹਾਂਜੀ ਹਾਂਜੀ, ਪ੍ਰਵਾਸੀ ਸੀ ਉਹ।
ਉਹਦਾ ਨਾਂ ਕੀ ਆ?
ਉਹਦਾ ਨਾਮ ਸੀ ਆਪਣਾ ਹਰਸ਼ ਸਹਿਗਲ।
ਹਰਸ਼।
ਉਹਦੇ ਖਿਲਾਫ ਤੁਹਾਡੀ ਕੰਪਨੀ ਨੇ ਕੋਈ ਐਕਸ਼ਨ ਨਹੀਂ ਲਿਆ?
ਨਹੀਂ,
ਉਹਨੂੰ ਛੁੱਟੀਆਂ 'ਤੇ ਭੇਜ ਦਿੱਤਾ ਗਿਆ ਜੀ ਉਹਨੂੰ।
ਉਲਟਾ ਸਾਡੇ ਤੇ ਪਰਚਾ ਕੀਤਾ ਗਿਆ ਸੀ।
ਤੁਹਾਡੇ ਤੋਂ ਪਰਚਾ ਕਿਉਂ ਕਰਵਾਇਆ ਗਿਆ?
ਸਾਡੇ 'ਤੇ ਪਰਚਾ ਉਹਨਾਂ ਨੇ ਤਾਂ ਦਿੱਤਾ ਜੀ, ਉਹ ਕਹਿੰਦੇ ਕਿ ਇਹ ਧਮਕੀਆਂ ਦਿੰਦੇ ਆ ਜੀ। ਅਸੀਂ ਇੱਥੇ ਉਹਨਾਂ ਦੇ ਬੈਠੇ ਪਏ ਹਾਂ ਸਾਨੂੰ।
ਤੁਹਾਡੇ ਕਹਿਣ ਦੇ ਮੁਤਾਬਕ ਕੰਪਨੀ ਨੇ ਝੂਠਾ ਪਰਚਾ ਕਰਵਾਇਆ ਤੁਹਾਡੇ।
ਹਾਂਜੀ ਹਾਂਜੀ, ਦਰਖਾਸਤਾਂ ਦਿੱਤੀਆਂ SSP ਦੇ।
ਹਾਂਜੀ, ਝੂਠਾ ਪਰਚਾ ਕਰਾਇਆ।
ਉਹ ਤੋਂ ਮੇਰੀ ਮੰਮੀ ਨੂੰ ਅਟੈਕ ਹੋਇਆ ਪਿਆ ਜੀ। ਮੈਂ 3-4 ਦਿਨ ਹੋ ਗਿਆ ਘਰੇ ਨਹੀਂ ਗਿਆ ਜੀ। ਅਤੇ ਮੇਰੀ ਮੰਮੀ ਨੂੰ ਜਾਂ ਸਾਡੇ ਇੱਥੇ ਬੈਠੇ ਨੂੰ ਕੁਛ ਹੁੰਦਾ ਤਾਂ ਕੰਪਨੀ ਮੈਨੇਜਮੈਂਟ ਅਤੇ ਸਿਕਿਉਰਿਟੀ ਅਤੇ ਆਪਣਾ ਪ੍ਰਸ਼ਾਸਨ ਸਾਰਾ ਜ਼ਿੰਮੇਵਾਰ ਹੋਊਗਾ।
ਤੁਸੀਂ ਹੁਣ ਕੀ ਮੰਗ ਕਰਦੇ ਹੋ, ਜਿਹਦੇ ਕਰਕੇ ਤੁਸੀਂ ਭੁੱਖ ਹੜਤਾਲ ਤੇ ਬੈਠੇ ਹੋ? ਕੀ ਮੰਗ ਹੈ ਤੁਹਾਡੀ?
ਸਾਡੀ ਮੰਗ ਇਹ ਆਈ ਕਿ ਉਹ ਆਣ ਕੇ ਸਾਰੀ ਮੈਨੇਜਮੈਂਟ ਜਿੰਨੀ ਵੀ ਆ ਅਤੇ ਨਾਲੇ ਉਹ ਇੱਥੇ ਆਣ ਕੇ ਮਾਫੀ ਮੰਗੇ ਨੱਕ ਰਗੜ ਕੇ ਥੱਲੇ।
ਅਸੀਂ ਉਹਦਾ ਮਾਫ ਨਹੀਂ ਕਰਨਾ ਜੇ ਸਾਡੇ ਨਾਲ ਮੂੰਹ ਨਾ ਆਵੇ।
ਅਸੀਂ ਇੱਥੇ ਕੰਮ ਕਰਨ ਆਉਂਦੇ ਜੀ, ਮਾਵਾਂ ਭੈਣਾਂ ਦੀਆਂ ਗਾਲਾਂ ਥੋੜ੍ਹੀ ਸੁਣਨ ਆਉਂਦੇ।
ਜੇ ਉਹ ਤੁਹਾਡਾ ਕਹਿਣ ਦਾ ਮਤਲਬ ਜੇ ਉਹ ਪ੍ਰਵਾਸੀ ਆ ਕੇ ਤੁਹਾਡੇ ਤੋਂ ਮਾਫੀ ਮੰਗ ਲੈਂਦਾ, ਫਿਰ ਤੁਸੀਂ ਕੰਮ ਤੇ ਜਾਣ ਲਈ ਰੈਡੀ ਹੋ, ਤਿਆਰ ਹੋ?
ਹਾਂਜੀ ਹਾਂਜੀ, ਪਹਿਲਾਂ ਮਾਫੀ ਮੰਗੇ ਜੀ ਉਹ ਆਣ ਕੇ ਅਸੀਂ
ਉਹ ਆਣ ਕੇ ਮਾਫੀ ਮੰਗੇ।
ਤੇ ਜਿਹੜਾ ਤੁਹਾਡੇ ਤੇ ਪਰਚਾ ਕੀਤਾ, ਉਹਦੇ ਸੰਬੰਧੀ ਫਿਰ ਤੁਸੀਂ ਕੀ ਆਪਣੀ ਜ਼ਮਾਨਤ ਵਗੈਰਾ ਕਰਾਈ, ਕੀ ਕੀਤਾ ਜੀ?
ਨਹੀਂ, ਅਸੀਂ ਗਏ ਜੀ SHO ਕੋਲ ਗਏ ਸੀ, ਉਹਨਾਂ
ਅੱਛਾ,
ਅਸੀਂ ਆਏ ਉਹਨਾਂ ਨੂੰ ਕਿਹਾ ਕਿ ਜਿਹੜੀ ਇਹਨਾਂ ਨੇ ਕਿਹਾ ਕਿ ਧਮਕੀ ਦਿੰਦੇ, ਉਹ ਧਮਕੀ ਦੀ ਸਾਨੂੰ ਰਿਕਾਰਡਿੰਗ ਦੇ ਦਿਓ।
ਨੂੰ ਝੂਠ ਸੱਚ ਦਾ ਪਤਾ ਲੱਗ ਗਿਆ ਕੀ ਸੀ।
ਜੇ ਅਸੀਂ ਝੂਠੇ ਹਾਂ ਸਾਡੇ 'ਤੇ ਪਰਚਾ ਕਰ ਦਿੱਤਾ ਜਾਵੇ, ਤੇ ਜੇ ਇਹਨਾਂ ਨੇ ਝੂਠੀ ਦਰਖਾਸਤ ਦਿੱਤੀ ਆ ਤੇ ਇਹਨਾਂ 'ਤੇ ਪਰਚਾ ਕੀਤਾ ਜਾਵੇ।
ਸਾਡੇ ਤੇ ਪਰਚਾ ਕਰ।
ਫਿਰ ਪੁਲਿਸ ਪ੍ਰਸ਼ਾਸਨ ਨੇ ਕੀ ਐਕਸ਼ਨ ਲਿਆ ਐਸਐਚਓ ਸਾਹਿਬ ਨੇ?
ਪੁਲਿਸ ਪ੍ਰਸ਼ਾਸਨ ਉਦੋਂ ਦਾ ਕੋਈ ਨਹੀਂ ਆਇਆ ਸੀ ਜੀ।
ਸਾਡੇ ਤੋਂ ਕੋਈ ਨਹੀਂ ਆਇਆ ਜੀ, ਉਹ
ਕੱਲ੍ਹ ਬਾਈ ਹੁਣੀ ਆਏ ਸੀ ਜੀ, ਉਹਨਾਂ ਨੇ ਆਣ ਕੇ ਸਪੀਚ ਕੀਤੀ ਤੇ ਉਹ ਤੋਂ 2 ਘੰਟੇ ਪਹਿਲਾਂ ਹੀ ਜੀ ਇੱਥੇ ਪੁਲਿਸ ਦੀਆਂ ਗੱਡੀਆਂ ਲੱਗ ਗਈਆਂ।
ਉਹਨਾਂ ਤੋਂ ਡਰਦੇ ਇੱਥੇ ਆਏ ਜੀ ਉਹ।
ਸੁਣਨ ਚ ਆਇਆ ਕਿ ਉਹਨਾਂ ਨੇ ਆਪਣੀ ਦਰਖਾਸਤ, ਜਿਹੜੀ ਤੁਹਾਡੇ ਖਿਲਾਫ ਦਰਖਾਸਤ ਦਿੱਤੀ, ਉਹ ਦਰਖਾਸਤ ਵਾਪਸ ਹੋ ਗਈ ਹੈ।
ਇਹ ਨਹੀਂ ਸਾਨੂੰ ਪਤਾ। ਅਸੀਂ ਜੇ ਉਹਨੇ ਦਰਖਾਸਤ ਦਿੱਤੀ ਤੇ ਉਹ ਉਹਨਾਂ 'ਤੇ 182 ਪੁੱਠੀ ਲੱਗਣੀ ਚਾਹੀਦੀ ਸੀ, ਜਿਹੜੇ ਸਾਡੇ 'ਤੇ ਝੂਠੀ ਦਿੱਤੀ।
ਯਾਨੀ ਕਿ ਪਹਿਲਾਂ ਤੁਹਾਡੇ ਤੇ ਦਬਾਅ ਨਹੀਂ ਬਣਾਇਆ ਪੂਰਾ
ਹਾਂਜੀ, ਦਬਾਅ ਬਣਾਇਆ ਡਰਾਉਣ ਦਾ ਜੀ।
ਹਾਂਜੀ,
ਤੇ ਮੇਰੀ ਮੰਮੀ ਨੂੰ ਵੀ ਇਹਨਾਂ ਕਰਕੇ ਅਟੈਕ ਹੋਇਆ। ਮੇਰਾ ਡੈਡੀ, ਸਾਡਾ ਦੋਵਾਂ ਦਾ ਡੈਡੀ ਹੈ ਨਹੀਂ ਹੈ ਜੀ। ਸਾਡੀ ਮੰਮੀ ਆ ਘਰੇ ਦੋਵਾਂ ਦੀ, ਇਹਦੀ ਮੰਮੀ ਵੀ ਘਰੇ ਤੇ ਮੇਰੀ ਮੰਮੀ ਵੀ ਘਰੇ ਇਕੱਲੀ।
ਸਿੱਧੇ ਸ਼ਬਦਾਂ ਨਾਲ ਕਹੀਏ ਤਾਂ ਤੁਹਾਡੇ ਨਾਲ ਧੱਕਾ ਹੋ ਰਿਹਾ ਆ,
ਧੱਕਾ।
ਹਾਂਜੀ, ਧੱਕਾ ਹੋ ਰਿਹਾ ਜੀ।
ਜਿਹਦੇ ਕਾਰਨ ਤੁਸੀਂ ਆਪਣੇ ਹੱਕਾਂ ਦੀ ਪੂਰਤੀ ਕਰਨ ਲਈ
ਹਾਂਜੀ
ਹਾਂਜੀ
ਲੜਾਈ ਲੜ ਰਹੇ ਆ,
ਹਾਂਜੀ
ਹਾਂਜੀ
ਸੰਘਰਸ਼ ਕਰ ਰਹੇ ਆ, ਭੁੱਖ ਹੜਤਾਲ ਤੇ ਬੈਠੇ ਹੋ।
ਹਾਂਜੀ,
ਹਾਂਜੀ, ਅਸੀਂ ਭੁੱਖੇ ਮਰ ਜਾਂਗੇ ਜੀ।
ਕਿੰਨੇ ਦਿਨ ਹੋ ਗਏ ਤੁਹਾਨੂੰ ਅੱਜ ਬੈਠਿਆਂ ਨੂੰ
ਸਾਨੂੰ ਅੱਜ 12ਵਾਂ ਦਿਨ ਹੈ ਜੀ, ਭੁੱਖ ਹੜਤਾਲ ਤੇ ਚੌਥਾ ਦਿਨ ਹੈ ਜੀ ਅੱਜ।
ਭੁੱਖ ਹੜਤਾਲ ਤੇ ਬੈਠਿਆਂ ਨੂੰ?
ਉਹ ਵੀ ਸਾਡੇ ਏਰੀਏ 'ਚ ਜੀ, ਮੈਂ ਕਹਿੰਦਾ ਜਿਹੜਾ ਇਹਨਾਂ ਨੂੰ ਨੱਥ ਪਾਉਣ ਵਾਲਾ ਸਾਡੇ ਬਾਈ ਜੀ ਬੈਠੇ ਆ,
ਤੁਹਾਨੂੰ
ਹਾਂਜੀ,
ਜਿਹੜੇ ਕਿ ਸਿੱਧੀ ਟੱਕਰ ਇੱਦਾਂ ਦੀਆਂ ਫਰਮਾਂ ਨਾਲ ਲੈਂਦੇ ਆ।
ਇਹ ਇਹਨਾਂ ਨੇ ਤੁਹਾਡੀ ਕੰਪਨੀ ਦੇ ਮੈਨੇਜਮੈਂਟ ਨੇ ਕਿਸੇ ਨੇ ਵੀ ਆ ਕੇ ਤੁਹਾਡਾ ਹਾਲ ਚਾਲ ਪੁੱਛਿਆ
ਨਹੀਂ ਪੁੱਛਿਆ ਜੀ।
ਨਹੀਂ ਜੀ,
ਜਾਂ ਤੁਹਾਨੂੰ ਧਰਨੇ ਤੋਂ ਉਠਾਉਣ ਦੀ
ਸਾਨੂੰ ਟੀਚਰਾਂ ਕਰਕੇ ਲੰਘਦੇ ਆ ਜੀ।
ਇਸ ਤਰ੍ਹਾਂ ਹਾਸਾ ਹਾਸਾ ਲੰਘਦੇ ਆ ਜੀ,
ਕੀ ਕਹਿ ਰਹੇ ਆ?
ਕਹਿ ਰਿਹਾ ਕਿ ਇਹ ਢਿੱਡ ਕੱਢ ਕੇ ਬੈਠੇ ਆ ਜੀ, ਕਦੀ ਉਹ ਬੈਠੇ ਆ, ਦੋਵੇਂ ਸ਼ਦਾਈ ਹੋਏ ਆ, ਪਾਗਲ ਆ, ਦਿਮਾਗ ਚੋਂ ਨੁਕਸੇ ਆ, ਬਦਮਾਸ਼ ਆ, ਇੱਦਾਂ ਹੀ ਗੱਲਾਂ ਕਰਦੇ।
ਹਾਸਾ ਹਾਸਾ ਲੰਘਦੇ ਜੀ ਗੱਡੀਆਂ 'ਚ। ਇਹਨਾਂ ਨੂੰ ਇਹ ਜੀ ਕਿਸੇ ਨੇ ਸਟੈਂਡ ਨਹੀਂ ਲੈਣਾ ਜਾਂ ਇੱਦਾਂ ਵਾ ਉੱਦਾਂ ਵਾ।
ਤੁਹਾਡੇ ਮਗਰ ਹੁਣ ਕੋਈ ਜਥੇਬੰਦੀ ਨੇ ਸਟੈਂਡ ਲਿਆ?
ਹਾਂਜੀ
ਹਾਂਜੀ ਹਾਂਜੀ ਹਾਂਜੀ, ਨਛੱਤਰ ਬਾਈ ਜੀ ਨੇ ਲਿਆ ਜੀ, ਉਹਨਾਂ ਦੀ ਕਿਸਾਨ ਕੀਰਤੀ ਯੂਨੀਅਨ ਦੇ ਜੀ।
ਨੇ। ਤੇ ਇਹਨਾਂ ਤੋਂ ਇਲਾਵਾ, ਨਛੱਤਰ ਬਾਈ ਤੋਂ ਇਲਾਵਾ ਕੋਈ
ਹਾਂਜੀ,
ਹਾਂਜੀ, ਆਪਣੇ ਆਪ ਆਪ ਟੂਲ ਪਲਾਜ਼ੇ ਵਾਲੇ
ਹੋਰ ਲੀਡਰ ਕਿਸੇ ਨੇ?
ਟੂਲ ਪਲਾਜ਼ੇ ਦੇ ਯੂਨੀਅਨ ਵਾਲਿਆਂ ਨੇ ਸਾਰਿਆਂ ਨੇ ਲਿਆ, ਸਟੂਡੈਂਟ ਯੂਨੀਅਨ ਨੇ ਲਿਆ ਜੀ, ਸਾਡਾ ਸਟੈਂਡ ਲਿਆ ਉਹਨਾਂ ਨੇ।
ਯੂਨੀਅਨ ਨੇ, ਉਹਨਾਂ ਨੇ ਸਟੈਂਡ ਲਿਆ ਜੀ ਸਾਡਾ। ਫਿਰ ਮਾਲੀ ਟੂਲ ਪਲਾਜ਼ੇ ਵਾਲੀ ਜਿਹਨੇ ਅੰਮ੍ਰਿਤਸਰ ਵਾਲਿਆਂ ਨੇ ਸਾਰਿਆਂ ਨੇ ਸਟੈਂਡ ਲਿਆ ਜੀ।
ਉਹ ਬਾਈ ਜੀ ਹੁਣਾਂ ਦੀ ਆ,
ਹਾਂਜੀ
ਹਾਂਜੀ ਹਾਂਜੀ, ਉਹਨਾਂ ਨੇ ਸਟੈਂਡ ਲਿਆ ਜੀ।
ਹੁਣ ਤੁਸੀਂ
ਮਤਲਬ ਹੋਰ ਕਿਸੇ ਨੇ ਤੁਹਾਡੀ ਬਾਂਹ ਨਹੀਂ ਫੜੀ
ਨਹੀਂ,
ਹਾਂਜੀ, ਕਿਸੇ ਨੇ ਨਹੀਂ ਫੜੀ ਜੀ।
ਹੈਗੀ?
ਹੋਰ ਕਿਸੇ ਨੇ ਨਹੀਂ।
ਆਪਣੇ ਹੱਕ ਲਈ ਤੁਸੀਂ ਹੁਣ ਕੀ ਮੰਗ ਕਰਦੇ ਹੋ ਕਿ ਪ੍ਰਸ਼ਾਸਨ ਕੋਈ ਇਹਨਾਂ ਤੇ ਠੋਸ ਕਾਰਵਾਈ ਕਰੇਗਾ ਜਾਂ ਕੀ ਮੰਗ ਹੈ ਤੁਹਾਡੀ?
ਜਿਹੜੀ ਇਹਨਾਂ ਨੇ ਐਸੇ ਵੀ ਦਰਖਾਸਤ ਦਿੱਤੀ, ਉਹ ਇਹਨਾਂ ਦੇ ਜਿਹਨੇ ਦਿੱਤੀ ਆ ਉਹਦੇ ਖਿਲਾਫ 182 ਲੱਗੀ ਜਾਵੇ ਜੀ ਸਭ ਤੋਂ ਪਹਿਲਾਂ ਜੀ। ਤੇ ਜਿਹੜੀ ਮੇਰੀ ਮੰਮੀ ਦਾ ਨੁਕਸਾਨ ਹੋਇਆ ਉਹ ਵੀ ਇਹਨਾਂ ਨੂੰ ਪੂਰਾ ਕਰਨਾ ਪੈਣਾ ਜੀ। ਇਹਨਾਂ 'ਤੇ ਪਰਚਾ ਦਿੱਤਾ ਜਾਵੇ ਮੇਰੀ ਮੰਮੀ ਵੱਲੋਂ, ਇਹਨਾਂ 'ਤੇ ਕਾਰਵਾਈ ਕੀਤੀ ਜਾਵੇ।
ਅਸੀਂ ਇੱਥੋਂ ਉੱਠ ਕੇ ਨਹੀਂ ਗਏ ਜੀ।
ਮੈਂ ਆਪਣੇ ਇੱਥੋਂ ਉੱਠ ਕੇ ਨਹੀਂ ਗਿਆ ਜੀ, ਮੇਰੀ ਮੰਮੀ ਦੇ ਇਹਨਾਂ ਨੇ ਪਰਚਾ ਦਿੱਤਾ, ਮੇਰੀ ਮੰਮੀ ਦੇ ਅਟੈਕ ਹੋਇਆ, ਉਹ ਇਹਨਾਂ ਦੀ ਵਜ੍ਹਾ ਨਾਲ ਹੋਇਆ ਜੀ।
ਤੁਸੀਂ ਕੋਈ ਲਿਖਤੀ ਕੰਪਲੇਂਟ ਕੀਤੀ ਇਹਨਾਂ ਖਿਲਾਫ?
ਨਹੀਂ ਜੀ, ਨਹੀਂ ਜੀ, ਸਾਡੀ ਕੋਈ ਥਾਣੇ ਵੀ ਨਹੀਂ ਸੁਣਦਾ, ਨਾ ਸਾਡੇ ਕਿਤੇ ਵੀ ਨਹੀਂ ਸੁਣਦਾ ਕੋਈ ਜੀ।
ਅਸੀਂ
ਤੇ ਤੁਸੀਂ ਲਿਖਤੀ ਕੋਈ ਕੰਪਲੇਂਟ ਤਾਂ ਦਿਓ।
ਸਾਨੂੰ ਕੋਈ ਵਾੜਦੇ ਨਹੀਂ, ਸਾਡੀ ਕੋਈ ਸੁਣਦੇ ਨਹੀਂ ਜੀ।
ਸਾਨੂੰ ਕੋਈ ਸੁਣਦਾ ਹੀ ਨਹੀਂ ਜੀ, ਇਹ ਪਹਿਲਾਂ ਹੀ ਫੋਨ ਕਰ ਦਿੰਦੇ ਆ ਇਹਨਾਂ ਦੇ ਅਫਸਰ।
ਅੱਜ ਤੁਸੀਂ ਆਏ ਆ, ਤੁਹਾਡਾ ਬਹੁਤ ਧੰਨਵਾਦ ਪ੍ਰੈਸ ਵਾਲਿਆਂ ਦਾ ਜਿਹੜੇ ਸਾਡੇ ਕੋਲ ਆਏ ਆ, ਨਹੀਂ ਤਾਂ ਸਾਡੇ ਕੋਲ ਕੋਈ ਪ੍ਰੈਸ ਵਾਲਾ ਨਹੀਂ ਆਉਂਦੇ ਜੀ, ਕੋਈ ਡਰਦਾ ਮਾਰਾ।
ਤੁਹਾਡੇ ਕਹਿਣ ਦਾ ਮਤਲਬ ਕਿ ਇਹਨਾਂ ਦਾ ਪੁਲਿਸ ਪ੍ਰਸ਼ਾਸਨ 'ਚ ਉੱਪਰ ਤੱਕ ਹੱਥ ਪੈਂਦਾ ਹੈ,
ਪੂਰਾ ਦਬਾਅ ਹੈ ਜੀ, ਪੂਰਾ ਦਬਾਅ ਹੈ।
ਲੇਵਲ ਪੈਂਦਾ ਹੈ।
ਜਿਹਦੇ ਕਾਰਨ ਕਿ ਕੋਈ ਵੀ ਪ੍ਰਸ਼ਾਸਨ ਤੁਹਾਡੀ ਸੁਣਵਾਈ ਨਹੀਂ ਕਰ ਰਿਹਾ।
ਨਹੀਂ ਕਰ ਰਿਹਾ ਜੀ। ਹਾਂਜੀ,
ਤੇ ਮੀਡੀਆ ਵੀ ਜਿਹੜਾ ਲੋਕਲ ਮੀਡੀਆ ਆ, ਉਹ ਡਰਦਾ ਵਾ।
ਕੋਈ ਨਹੀਂ ਆਇਆ ਜੀ, ਲੋਕਲ ਮੀਡੀਆ ਵੀ ਕੋਈ ਨਹੀਂ ਆਇਆ ਜੀ। ਇਹ ਨਛੱਤਰ ਬਾਈ ਦੀ ਕਿਰਪਾ ਜਿਨ੍ਹਾਂ ਨੇ ਸਾਡੇ 'ਤੇ ਤੁਸੀਂ ਸਾਡੀ ਸੁਣੀ ਤੇ ਇਹ ਹੁਣ ਥੋੜ੍ਹਾ ਜਿਹਾ ਅੰਦਰ ਇਹਨਾਂ ਦੇ ਗੱਲਬਾਤ ਚੱਲੀ, ਹਿਲਚੁਲ ਹੁੰਦੀ ਹੈ, ਨਹੀਂ ਤੇ ਸਾਨੂੰ ਇਹਨਾਂ ਨੇ ਸਾਨੂੰ ਇਹ ਮਤਲਬ ਦੁੱਖੀ ਦਾ ਨਹੀਂ ਸਮਝਿਆ। ਇੱਥੇ ਬੈਠੇ ਇਹਨਾਂ ਨੂੰ ਕੋਈ ਧਰਨੇ ਦਾ ਕੋਈ ਖੌਫ ਨਹੀਂ ਹੈ, ਕੋਈ ਕੁਛ ਨਹੀਂ ਹੈ ਜੀ। ਨਾਲੇ ਅਸੀਂ ਕੰਮ ਕਰਨ ਉਹਨਾਂ ਨੇ ਗਾਲਾਂ ਨਹੀਂ ਸੁਣੀਆਂ ਜੀ ਅਸੀਂ ਜੀ।
ਤੁਹਾਡੇ ਹੁਣ ਮੰਗ ਇਹ ਆ ਕਿ ਜਿਹਨੇ ਤੁਹਾਨੂੰ ਗਾਲਾਂ ਕੱਢੀਆਂ ਆ,
ਜਿਹਨੇ ਗਾਲਾਂ ਕੱਢੀਆਂ, ਜਿਹਨੇ ਸਾਨੂੰ ਇੱਥੇ ਰਲਾਇਆ ਇੰਨੇ ਚਿਰ ਦਾ, ਮੈਨੇਜਮੈਂਟ ਨੇ ਸਾਰੇ ਆਣ ਕੇ ਇੱਥੇ ਨੱਕ ਰਗੜ ਕੇ ਮਾਫੀ ਮੰਗਣਗੇ।
ਸਾਨੂੰ
ਮਾਫੀ ਮੰਗਣ, ਤੁਸੀਂ ਕੰਮ ਤੇ ਵਾਪਸ ਜਾਣ ਲਈ ਤਿਆਰ ਹੋ?
ਅਸੀਂ ਕੰਮ ਤੇ ਨਹੀਂ ਜਾਣਾ ਜੀ, ਇਹਨਾਂ ਦੇ ਕੋਲ ਨਹੀਂ ਜਾਣਾ ਜੀ। ਅਸੀਂ ਕੰਮ ਤੇ ਨਹੀਂ ਇਹਨਾਂ ਦੇ ਕੋਲ ਜਾਣਾ ਚਾਹੁੰਦੇ, ਸਾਡੇ ਕੋਲ ਨੱਕ ਰਗੜ ਕੇ ਮਾਫੀ ਮੰਗਣ।
ਪਹਿਲਾਂ ਮਾਫੀ
ਕਾਰਵਾਈ ਕਰਾਉਣੀ
ਮਤਲਬ ਤੁਸੀਂ
ਮੰਗਣੀ ਜੀ ਆ।
ਚਾਹੁੰਦੇ ਆ ਤੁਸੀਂ?
ਕਾਰਵਾਈ ਕਰਾਉਣੀ ਚਾਹੁੰਦੇ ਜੋ ਤੁਹਾਡੇ ਨਾਲ ਧੱਕਾ।
ਹਾਂਜੀ, ਧੱਕਾ ਹੋਇਆ ਜੋ ਇਹਨਾਂ ਪੁਲਿਸ ਵਗੈਰਾ ਬਣਦਾ, ਜੋ ਵੀ ਕਾਰਵਾਈ ਪ੍ਰਸ਼ਾਸਨ ਦੀ ਉਹ ਪੂਰੀ ਹੋਵੇ ਤੇ ਅਸੀਂ ਫੇਰ ਉੱਠਣਾ ਜੀ ਇੱਥੋਂ।
ਇਹ ਕੰਪਨੀ ਦਾ ਕੀ ਨਾਮ ਹੈ, ਫਰਮ ਦਾ?
ਆਈਟੀਸੀ।
ਆਈਟੀਸੀ ਕਪੂਰਥਲਾ।
ਹਾਂਜੀ, ਕਪੂਰਥਲਾ ਜੀ।
ਇਹ ਦੋ ਤਿੰਨ ਇਹਨਾਂ ਦੀ ਮੈਨੇਜਮੈਂਟ ਦੇ ਬੰਦੇ ਆ ਜੀ, ਜਿਨ੍ਹਾਂ ਨੇ ਜ਼ਿਆਦਾ ਹੀ ਮਾਹੌਲ ਖਰਾਬ।
ਕੌਣ ਕੌਣ ਆ ਉਹ?
ਕੀ ਨਾਮ ਹੈ ਉਹਨਾਂ ਦੇ?
ਇੱਕ ਦਾ ਜੀ ਸੂਰਜ ਸਿਕਿਉਰਿਟੀ ਦਾ ਮੈਨੇਜਰ ਆ ਜੀ।
ਇੱਕ ਮੈਨੇਜਰ, HR manager ਗੱਬਰ ਜੀ, ਇੱਕ ਸ਼ੀਸ਼, ਇਹਨਾਂ ਨੇ ਜੀ ਜ਼ਿਆਦਾ ਸਾਨੂੰ ਖਰਾਬ ਕੀਤਾ ਜੀ।
ਗੱਬਰ, ਇੱਕ ਸ਼ੀਸ਼ ਜੀ। ਇਹਨਾਂ ਨੇ ਜ਼ਿਆਦਾ ਸਾਨੂੰ ਖੱਜਲ ਕੀਤਾ ਜੀ।
ਗੁੰਡਾਗਰਦੀ ਕਰਦੇ?
ਮੇਰੀ ਅਗਲੇ ਮਹੀਨੇ ਇਹਨਾਂ ਨੇ ਪ੍ਰਮੋਸ਼ਨ ਕਰਨੀ ਸੀ, ਉਹ ਇਹਨਾਂ ਨੇ ਪ੍ਰਮੋਸ਼ਨ ਕਰਨ ਦੇ ਮਾਰੇ ਨੇ ਮੈਨੂੰ ਇਹਨਾਂ ਨੇ ਇੱਦਾਂ ਠੋਕਿਆ ਜੀ ਤਰੀਕੇ ਨਾਲ ਲਿਆ ਕੇ ਕਿ ਸਾਡਾ ਪੰਜਾਬੀ ਬੰਦਾ ਉੱਪਰ ਨਾ ਆਵੇ, ਇਹ ਆਪਣੇ ਭਈਆਂ ਨੂੰ ਜ਼ਿਆਦਾ ਪ੍ਰਮੋਸ਼ਨ ਦਿੰਦੇ ਆ ਜੀ।
ਆਪਣੇ ਪੰਜਾਬੀਆਂ ਦਾ ਪੱਖਪਾਤ ਕਰਦੇ ਆ ਇਹ?
ਹਾਂਜੀ।
ਹਾਲਾਂਕਿ ਇਹ ਜਿੱਦਣ ਬੈਠੇ ਆ, ਇਹ 150-200 ਜਣਾ ਬੈਠਾ ਸੀ ਇਹ।
ਉਹਨਾਂ
ਇਹਨਾਂ ਸਾਰਿਆਂ ਲੈਟਰ ਕੱਟਤੇ ਜੀ।
ਨੂੰ ਡਰਾ ਕੇ ਅੰਦਰ ਲੈ ਲਿਆ ਗਿਆ ਜੀ।
ਉਹਨਾਂ ਨੂੰ ਡਰਾ ਕੇ ਲਿਆ ਗਿਆ ਅੰਦਰ।
ਮਤਲਬ ਕਿ ਤੁਹਾਡੇ ਕਹਿਣ ਦਾ ਮਤਲਬ ਹੈ ਪੂਰਾ ਦਬਾਅ ਪਾ ਰਿਹਾ ਵਰਕਰਾਂ ਤੇ,
ਪਹਿਲਾਂ ਹੀ
ਹਾਂਜੀ, ਪੂਰਾ ਜੀ।
ਹਾਂਜੀ, ਪੂਰਾ।
ਪ੍ਰੈਸ਼ਰਾਈਜ਼ ਕਰ ਰਹੇ,
ਉਹਨਾਂ ਨੂੰ
ਹਾਂਜੀ।
ਅਸੀਂ ਆਹੀ ਰਹਿ ਗਏ ਜੀ।
150-200 ਚੋਂ ਇਹੀ ਦੋ ਚਾਰ ਜਣੇ ਰਹਿ ਗਏ ਆ।
ਸਾਡੀ ਗਲਤੀ ਇਹ ਸੀ ਕਿ ਅਸੀਂ ਪੰਜਾਬ ਦੇ ਵਿੱਚ ਜੰਮੇ ਆ, ਇਹਦੇ ਜੁੱਤੀਆਂ ਖਾਂਦੇ ਆ ਜੀ।
ਜਿਹੜੇ ਫੈਕਟਰੀ ਮਾਲਕ ਆ, ਜਿਹੜੇ ਇਹ ਫੈਕਟਰੀ ਮਾਲਕ ਆ, ਇਹ ਪੰਜਾਬ ਦੇ ਹੀ ਆ ਕਿ ਪੰਜਾਬ ਦੇ ਬਾਹਰਲੇ ਆ?
ਸਾਡੀ ਗਲਤੀ ਇਹ ਆ ਜੀ। ਇਹ ਸਾਰੇ ਬਾਹਰ ਆ ਜੀ, ਬਾਹਰ ਦੇ ਆ ਜੀ, ਇਹ ਪੰਜਾਬ ਤੋਂ ਬਾਹਰ ਦੇ ਆ ਜੀ।
ਪਤਾ ਨਹੀਂ ਜੀ ਇਹ ਕਿੱਥੋਂ ਦੇ।
ਸਾਡੀ ਗਲਤੀ ਇਹੀ ਆ ਜੀ, ਅਸੀਂ ਪੰਜਾਬ ਦੇ ਵਿੱਚ ਜੰਮੇ ਆ, ਇਹਨਾਂ ਦੀ ਜੁੱਤੀਆਂ ਖਾਂਦੇ ਆ ਜੀ।
ਤਾਂ ਵਿਤਕਰਾ ਹੋ ਰਿਹਾ ਪੰਜਾਬੀ।
ਸਾਡੀ ਗਲਤੀ ਇਹ ਆ ਜੀ। ਹਾਂਜੀ।
ਹਾਂਜੀ।
ਧੰਨਵਾਦ ਜੀ।
ਬੈਠੇ ਸੀ ਪਹਿਲਾਂ ਇਹ। ਇਹ ਸਾਲੇ ਡਰਾ ਕੇ ਇਹਨਾਂ ਨੇ ਨੋਟਿਸ ਕੱਢਿਆ ਤੇ
ਕੋਈ ਗੱਲ ਨਹੀਂ।
ਹੋਵੇ, ਮੈਨੇਜਰ ਹੋਵੇ, HR ਕੋਈ ਵੀ।
ਕੋਈ ਵੀ ਕੋਈ ਬਿਆਨ ਦੇ।